ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ, ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਕਿਸੇ ਨੂੰ ਮੰਨ ਲੈਣਾ ਆਪਣਾ ਖੁਦਾ, ਕਿਸੇ ਨੂੰ ਮੰਨ ਲੈਣਾ ਆਪਣਾ ਖੁਦਾ, ਫਿਰ ਉਸ ਦੀ ਇਬਾਦਤ 'ਚ ਬਹਿਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਛੱਡ ਕੇ ਹੰਝੂ ਕਿਸੇ ਦੀ ਅੱਖ ਦਾ, ਛੱਡ ਕੇ ਹੰਝੂ ਕਿਸੇ ਦੀ ਅੱਖ ਦਾ, ਛਿੱਪੀਆਂ 'ਚੋਂ ਮੋਤੀ ਭਾਲਦੇ ਰਹਿਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਪਰਿੰਦਿਆਂ ਦਾ ਉੱਡ ਜਾਣਾ ਸੰਝ ਸਵੇਰੇ, ਪਰਿੰਦਿਆਂ ਦਾ ਉੱਡ ਜਾਣਾ ਸੰਝ ਸਵੇਰੇ, ਤੇ ਆਲ੍ਹਣਿਆਂ ਦਾ ਉਡੀਕਦੇ ਰਹਿਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ, ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਮੈਂ ਵਫ਼ਾ 'ਚ ਉਸ ਨੂੰ ਭੇਟ ਕੀਤੀਆਂ ਪੰਜੇਬਾਂ, ਮੈਂ ਵਫ਼ਾ 'ਚ ਉਸ ਨੂੰ ਭੇਟ ਕੀਤੀਆਂ ਪੰਜੇਬਾਂ, ਉਸ ਨੇ ਸਮਝਿਆ ਮਾਮੂਲੀ ਜਿਹਾ ਗਹਿਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਜਦ ਸਮੁੰਦਰ ਦੇ ਅੰਦਰ ਹੁੰਦੀ ਹੈ ਖਲਬਲੀ, ਜਦ ਸਮੁੰਦਰ ਦੇ ਅੰਦਰ ਹੁੰਦੀ ਹੈ ਖਲਬਲੀ, ਫਿਰ ਸ਼ੁਰੂ ਹੋਵੇ ਲਹਿਰਾਂ ਦਾ ਚੜ੍ਹਨਾ ਤੇ ਲਹਿਣਾ। ਪਿਆਰ ਮੁਹੱਬਤ ਇਸ਼ਕ ਜੇ ਪ੍ਰਵਾਨ ਹੋਵੇ, ਫਿਰ ਕਿਸੇ ਨੇ ਖੁਦਾ ਤੋਂ ਕੀ ਲੈਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਸੁੱਖ ਅੰਦਰੋਂ ਅੰਦਰੀ ਰੋਜ਼ ਹੈ ਜਲਦਾ, ਸੁੱਖ ਅੰਦਰੋਂ ਅੰਦਰੀ ਰੋਜ਼ ਹੈ ਜਲਦਾ, ਉਸ ਦੇ ਦਰਦ 'ਤੇ ਕਿਸੇ ਤੋਂ ਪਾਣੀ ਨਹੀਂ ਪੈਣਾ, ਉਸ ਦੇ ਦਰਦ 'ਤੇ ਕਿਸੇ ਤੋਂ ਪਾਣੀ ਨਹੀਂ ਪੈਣਾ। ਬੜਾ ਮੁਸ਼ਕਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ, ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ, ਫਿਰ ਅਲਵਿਦਾ ਕਹਿਣਾ, ਫਿਰ ਅਲਵਿਦਾ ਕਹਿਣਾ।